ਵੀਡੀਓ ਦੇਖਣ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਨਰੂਆਣਾ ਬਾਦਲ ਰੋਡ ਦੇ ਉੱਤੇ ਖੜੇ ਆ ਤੇ ਜੇ ਕਿਸ ਕਿਸਾਨ ਭਰਾ ਦੀ ਸਬਸਿਡੀ ਆਈਆਂ ਹੋਈਆਂ ਨੇ, ਉਹਦੇ ਵਾਸਤੇ ਅੱਜ ਤੁਹਾਨੂੰ ਸੁਪਰ ਸੀਡਰਾਂ ਵਾਸਤੇ ਗੱਲ ਕਰਾਂਗੇ। ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਸੁਪਰ ਸੀਡਰ ਤੇ ਸਬਸਿਡੀ ਆਈ ਆ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਹਾਂਜੀ। ਸੁਪਰ ਸੀਡਰ ਤੇ ਬਾਈ ਜੀ ਇੱਕ ਲੱਖ ਵੀਹ ਹਜ਼ਾਰ ਸਬਸਿਡੀ ਆਪਣੇ ਪੰਜਾਹ ਪਰਸੈਂਟ ਵਾਲੀ ਫਾਈਲ ਤੇ ਤੇ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਜਿਹੜੀ ਅੱਸੀ ਪਰਸੈਂਟ ਵਾਲੀ ਫਾਈਲ ਤੇ। ਤਾਂ ਉਹਦੇ ਵਿੱਚ ਆਪਣੇ ਕੋਲੇ ਐਗਰੀਜ਼ੋਨ ਕੰਪਨੀ ਦਾ ਸੁਪਰ ਸੀਡਰ ਆ ਬਾਈ, ਪੂਰਾ ਹੈਵੀ ਡਿਊਟੀ ਤਿੰਨ ਮੰਨ ਕੇ ਚੱਲ ਤਿੰਨ ਗੇਅਰ ਆ ਜਾਂਦੇ ਨੇ, ਤਿੰਨ ਗੇਅਰ ਆ ਜਾਂਦੇ ਨੇ ਇਹਦੇ, ਸੈਂਟਰ ਗੇਅਰ, ਸਾਈਡ ਗੇਅਰ ਤੇ ਆਹ ਵਰਮ ਗੇਅਰ। ਪੂਰਾ ਹੈਵੀ ਡਿਊਟੀ ਬਣਾਇਆ ਗਿਆ। ਦੋ ਤੋਂ ਤਿੰਨ ਸਾਲਾਂ ਦੀ ਇਹਦੀ ਕੰਪਨੀ ਵੱਲੋਂ ਵਾਰੰਟੀ ਹੈ ਜਿਹੜੀ ਪੂਰੀ ਵਧੀਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਸੱਤ ਫੁੱਟਾ ਤੇ ਅੱਠ ਫੁੱਟਾ, ਨੌਂ ਫੁੱਟਾ,
ਸੱਤ ਫੁੱਟ, ਅੱਠ ਫੁੱਟ, ਨੌਂ ਫੁੱਟ, ਦਸ ਫੁੱਟ ਵੀ ਹਾਂਜੀ
ਨੌਂ ਫੁੱਟ ਤੱਕ, ਦਸ ਫੁੱਟ ਤੱਕ ਹੁੰਦਾ ਜੀ। ਬਾਕੀ ਲਈ ਮਿੱਤਰੋ, ਵੀਡੀਓ ਦੇਖ ਕੇ ਜਿਹੜਾ ਬੰਦਾ ਆਪਣੀ ਆਊਗਾ, ਬਾਕੀ ਉਹਨਾਂ ਨੂੰ ਬਾਈ ਵੱਖਰਾ ਡਿਸਕਾਊਂਟ ਦੇਣਗੇ। ਬਾਕੀ ਆਪਣੇ ਪੇਜ ਤੇ ਸਕੀਮ ਚੱਲੀ ਜਾਂਦੀ ਆ, ਆਪਾਂ ਜਿੰਨੇ ਬੰਦੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਨਗੇ, ਉਹਨੂੰ ਤਵੀਆਂ ਵਾਲਾ ਜਿੰਦਰੇ ਤਿੰਨ ਗਿਫਟ ਕਰਨੇ ਨੇ। ਬੰਦੇ ਨੂੰ ਲੱਕੀ ਡਰਾ ਚ ਚੁਣਾਂਗੇ, ਤਿੰਨ ਬੰਦਿਆਂ ਨੂੰ ਆਪਾਂ ਮੰਨ ਲਓ ਤਵੀ ਵਾਲਾ ਜਿੰਦਰਾ ਦਵਾਂਗੇ। ਤੇ ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਲਓ। ਧੰਨਵਾਦ ਜੀ।